ਕੀਰਤਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸਥਾਨ ਤੋਂ, ਧਮਤਾਨ ਸਾਹਿਬ ਤੋਂ ਸਵੇਰੇ 9:30 ਵਜੇ ਚੱਲਿਆ ਜੀ। ਸ਼ਹੀਦੀ ਦਿਹਾੜੇ ਦੇ ਸਬੰਧ ਵਿੱਚ ਹਰ ਸਾਲ ਇਹ ਨਗਰ ਕੀਰਤਨ ਕੱਢਿਆ ਜਾਂਦਾ ਹੈ।
ਇਹ ਨਗਰ ਕੀਰਤਨ ਕਿੱਥੋਂ ਕਿੱਥੋਂ ਹੋ ਕੇ ਵਾਪਸ ਖਨੌਰੀ ਆਏ ਨੇ?
ਇਹ ਨਗਰ ਕੀਰਤਨ ਧਮਤਾਨ ਸਾਹਿਬ ਤੋਂ ਚੱਲ ਕੇ ਲੌਣ, ਲੌਣ ਤੋਂ ਖਰਲ, ਪਿੱਪਲਥਾ, ਪਿੱਪਲਥੇ ਤੋਂ ਗੜ੍ਹੀ ਦਾਤਾ ਸਿੰਘ ਵਾਲਾ, ਹੰਸਡਹਿਰ, ਢੰਡੋਲੀ, ਸ਼ੇਰਗੜ੍ਹ, ਖਨੌਰੀ, ਖਨੌਰੀ ਤੋਂ ਵਾਪਸੀ ਪਦਾਰਥ ਖੇੜਾ, ਰੇਵਰ, ਪਿੱਪਲਥਾ, ਢਾਬੀ ਟੇਕ ਸਿੰਘ ਰਸੀਦਾਂ, ਸਮਾਪਤੀ ਗੁਰਦੁਆਰਾ ਧਮਤਾਨ ਸਾਹਿਬ ਵਿਖੇ ਹੋਏਗੀ।
ਤੇਗ ਬਹਾਦਰ ਪਾਤਸ਼ਾਹ ਜੀ ਦਾ ਅੱਜ ਨਗਰ ਕੀਰਤਨ ਹਾਜ਼ਰ ਹੋਇਆ ਉਹਨਾਂ ਦੇ ਸ਼ਹੀਦੀ ਗੁਰਪੁਰਬ ਦੇ ਸੰਬੰਧ ਵਿੱਚ। ਸੋ ਅਸੀਂ ਸਵੇਰ ਦੀ ਉਡੀਕ ਕਰ ਰਹੇ ਸਾਂ ਵੀ ਕਦੋਂ ਗੁਰੂ ਦੀਆਂ ਸੰਗਤਾਂ ਆਉਣ, ਉਹਨਾਂ ਦੇ ਚਰਨ ਝਾੜਨ ਦਾ ਮੌਕਾ ਮਿਲੇ। ਗੁਰੂ ਨਾਨਕ ਸਾਹਿਬ ਨੇ ਕਿਰਪਾ ਕੀਤੀ ਹੈ, ਸਾਰਾ ਸ਼ਹਿਰ ਆਇਆ ਹੋਇਆ ਹੈ ਸੰਗਤਾਂ ਦੇ ਨਗਰ ਕੀਰਤਨ ਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਕਰਨ ਵਾਸਤੇ। ਸਤਿਗੁਰੂ ਕਿਰਪਾ ਕਰੇ, ਸੰਗਤਾਂ ਨੂੰ ਜੀ ਆਇਆਂ ਆਖਣ ਵਾਸਤੇ। ਇਸ ਤਰ੍ਹਾਂ ਹੀ ਪਾਤਸ਼ਾਹ ਕਿਰਪਾ ਕਰੇ, ਅਸੀਂ ਸੰਗਤਾਂ ਨੂੰ ਜੀ ਆਇਆਂ ਆਖਦੇ ਰਹੀਏ ਤੇ ਸੰਗਤਾਂ ਦਾ ਸਤਿਕਾਰ ਅਦਬ ਬਣਿਆ ਰਵੇ ਤੇ ਸਾਡੀ ਵੀ ਇੱਜ਼ਤ ਇਸੇ ਗੱਲ 'ਚ ਹੀ ਹੈ ਕਿ ਗੁਰੂ ਕੇ ਸੰਗਤਾਂ ਨੂੰ ਜੀ ਆਇਆਂ ਆਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।